ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਆਪਾਂ ਰਲ ਮਿਲ ਕੇ ਲੜੀਵਾਰ ਜਪੁਜੀ ਸਾਹਿਬ ਦੀ ਵਿਆਖਿਆ ਚੱਲ ਰਹੀ ਹੈ। ਕੱਲ੍ਹ ਆਪਾਂ ਪੱਚੀਵੀਂ ਪੌੜੀ ਦੀ ਥੋੜ੍ਹੀਆਂ ਜਿਹੀਆਂ ਪੰਕਤੀਆਂ ਦੀ ਆਪਾਂ ਵਿਆਖਿਆ ਜਿਹੜੀ ਕੀਤੀ ਸੀ ਜੀ। ਦੁਹਰਾ ਲਈਏ ਆਪਾਂ ਪੌੜੀਆਂ ਨੂੰ। ਪਹਿਲਾਂ ਗੁਰੂ ਸਾਹਿਬ ਜੀ ਦੇ ਸ਼ਬਦ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗੈ ਜੋਧ ਅਪਾਰ, ਕੇਤਿਆਂ ਗਣਤ ਨਹੀਂ ਵਿਚਾਰ, ਕੇਤੇ ਖਪ ਤੁਟੈ ਵੇਕਾਰ। ਇਥੋਂ ਤਿੱਕਰ ਜੋ ਆਪਣੀ ਵਿਚਾਰ ਹੈ ਉਹ ਚੱਲੀ ਸੀ ਜੀ। ਲੜੀ ਜੋੜ ਲਗੇ ਆਪਾਂ ਨਾਲ। ਗੁਰੂ ਸਾਹਿਬ ਜੀ ਕਹਿੰਦੇ ਉਸ ਪਰਮਾਤਮਾ ਨੂੰ ਕਿਸੇ ਵੀ ਕਰਮ ਦੁਆਰਾ ਤੂੰ ਬੰਦਿਆ ਲਿਖ ਨਹੀਂ ਸਕਦਾ। ਉਹ ਭਲਾਂ ਦੀ ਤੂੰ ਕਿਸੇ ਤਰ੍ਹਾਂ ਦੇ ਵੀ ਕਰਮ ਕਰ ਲਾ, ਉਹ ਪਰਮਾਤਮਾ ਪਹਾੜਾਂ ਜਿੱਡੀਆਂ ਜਿੱਡੀਆਂ ਦਾਤਾਂ ਦਿੰਦਾ ਹੈ, ਪਰ ਬਦਲੇ ਵਿੱਚ ਇੱਕ ਤਿਲ ਮਾਤਰ ਵੀ ਗੁਰੂ ਜੀ ਕਹਿੰਦੇ ਤਮਾ ਨਹੀਂ ਪਰਮਾਤਮਾ ਨੂੰ ਵੀ ਮੈਨੂੰ ਕੁਝ ਵਾਪਸ ਮਿਲੇ। ਵੱਡਾ ਦਾਤਾ ਤਿਲ ਨਾ ਤਮਾਏ, ਉਹਨੂੰ ਬਦਲੇ ਵਿੱਚ ਕੁਝ ਨਹੀਂ ਚਾਹੀਦਾ। ਆਪਾਂ ਤਾਂ ਦੁਨਿਆਵੀ ਹੈ, ਆਪਾਂ ਨੂੰ ਤਾਂ ਬਦਲੇ ਵਿੱਚ ਬਹੁਤ ਕੁਝ ਚਾਹੀਦਾ ਜੀ। ਇਹਦੇ ਤੇ ਵਿਚਾਰ ਆਪਾਂ ਹੋ ਚੁੱਕੀ ਕੱਲ੍ਹ। ਕੇਤੇ ਮੰਗੈ ਜੋਧ ਅਪਾਰ, ਕਿੰਨੇ ਆ ਮਾਲਕਾ ਯੋਧੇ ਸੂਰਮੇ ਤੈਨੂੰ ਗਾ ਰਹੇ ਹੈ। ਕੇਤਿਆਂ ਗਣਤ ਨਹੀਂ ਵਿਚਾਰ, ਤੂੰ ਗਿਣਤੀ ਵਿੱਚ ਆ ਹੀ ਨਹੀਂ ਸਕਦਾ, ਤੇਰੀ ਗਿਣਤੀ ਹੈ ਹੀ ਨਹੀਂ, ਜਿੰਨੀ ਮਰਜ਼ੀ ਕੋਈ ਵਿਚਾਰ ਕਰ ਲਵੇ। ਕੇਤੇ ਖੱਪ ਤੁਟੈ ਵੇਕਾਰ, ਕਿੰਨੀ ਦੁਨੀਆ ਵਿਕਾਰਾਂ ਦੇ ਵਿੱਚ ਖਤਮ ਹੋ ਚੁੱਕੀ ਹੈ। ਆਓ ਜੀ, ਕੇਤੇ ਲੈ ਲੈ ਮੁਕਰ ਪਾਹੇ, ਕਿੰਨੀ ਕਹਿੰਦੇ ਦੁਨੀਆ ਮਾਲਕ ਜੀ ਤੇਥੋਂ ਦਾਤਾਂ ਲੈ ਰਹੀ ਹੈ ਤੇ ਮੁੱਕਰ ਜਾਂਦੀ ਹੈ। ਦਾਤਾਂ ਸਾਨੂੰ ਦੇ ਰਿਹਾ ਨਾ ਪ੍ਰਮਾਤਮਾ ਜੀ, ਆਪਾਂ ਉਹ ਤੋਂ ਦਾਤਾਂ ਲੈ ਕੇ ਮੁੱਕਰ ਜਾਂਦਾ ਜੀ ਬੰਦਾ। ਮੁੱਕਰਨ ਦਾ ਅਰਥ ਕੀ ਹੁੰਦਾ ਹੈ ਜੀ? ਵੀ ਭੁੱਲ ਜਾਣਾ, ਬਸ ਭੁੱਲ ਗਿਆ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ।
ਵਸਤ ਪਰਾਈ ਕੋ ਉਠ ਰੋਵੈ, ਕਰਮ ਧਰਮ ਸਗਲਾ ਹੀ ਖੋਵੈ। ਗੁਰੂ ਜੀ ਕਹਿੰਦੇ ਪਰਾਈਆਂ ਵਸਤੂਆਂ ਨੂੰ ਰੋਂਦਾ ਫਿਰਦਾ ਬੰਦਿਆ, ਜਿਹੜੀ ਅਸਲ ਵਿੱਚ ਨਿਭਣ ਵਾਲੀ ਤੇਰੇ ਨਾਲ ਵਸਤੂ ਸੀ ਉਹ ਤਾਂ ਤੂੰ ਇਕੱਠੀ ਹੀ ਕੀਤੀ ਬੰਦਿਆ। ਜੋ ਦੁਨਿਆਵੀ ਤੌਰ ਤੇ ਸੀ ਉਹਨੂੰ ਰੋਂਦਾ ਫਿਰਿਆ, ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਆਹ ਨਹੀਂ ਮਿਲਿਆ। ਕਿੰਨੀ ਦੁਨੀਆ ਗੁਰੂ ਜੀ ਕਹਿੰਦੇ ਪ੍ਰਮਾਤਮਾ ਤੋਂ ਲੈ ਕੇ ਮੁੱਕਰ ਜਾਂਦੀ ਹੈ ਜੀ। ਜਦੋਂ ਬੱਚੇ ਦੀ ਦਾਤ ਪ੍ਰਮਾਤਮਾ ਦਾ ਹੁਕਮ ਹੈ ਜੀ, ਮਿਲ ਗਈ ਦਾਤ, ਨੱਕ ਰਗੜ ਰਗੜ ਕੇ ਮਿਲ ਗਈ, ਮੁੜ ਕੇ ਫਿਰ ਜੁੰਡਲੀ ਦੇ ਯਾਰਾਂ ਦੇ ਨਾਲ ਸ਼ਰਾਬਾਂ ਦੇ ਦੌਰ ਚਲਾਉਂਦਾ ਹੈਗਾ, ਪਾਰਟੀ ਹੋ ਗਈ, ਪਾਰਟੀ ਹੋ ਗਈ, ਪਤਾ ਨਹੀਂ ਕੀ ਕੁਛ ਸ਼ਬਦ ਜੇ ਬੋਲਦਾ ਹੈ। ਗੁਰੂ ਜੀ ਕਹਿੰਦੇ ਚੇਤੇ ਰੱਖੀ ਮਨਾ, ਇਹ ਜੋ ਪ੍ਰਮਾਤਮਾ ਦਿੱਤੀ ਹੋਈ ਦਾਤ ਹੈ, ਤੂੰ ਉਹਦੇ ਨਾਲ ਖੁਸ਼ੀ ਨਹੀਂ ਨਾ ਵੰਡਾਈ, ਇਹ ਵੱਡਾ ਹੋਇਆ ਤੇਰੀ ਦਾੜ੍ਹੀ ਨੂੰ ਹੱਥ ਪਾਊਗਾ। ਇਹ ਚੇਤੇ ਰੱਖੀ, ਤੂੰ ਖੁਸ਼ੀ ਹੈ ਜਿਹੜੀ ਪ੍ਰਮਾਤਮਾ ਨਾਲ ਨਹੀਂ ਉਹਦੇ ਨਾਲ ਵੰਡਾਈ, ਤੂੰ ਉਹਦੇ ਨਾਲ ਉਹਨੂੰ ਯਾਦ ਨਹੀਂ ਕੀਤਾ ਦਾਤੇ ਨੂੰ ਜਿਹਨੇ ਦਿੱਤਾ ਸੀਗਾ, ਐਡਾ ਵੱਡਾ ਦਾਤਾ। ਕੇਤੇ ਮੂਰਖ ਖਾਹੀ ਖਾਹੇ, ਕਿੰਨੀ ਦੁਨੀਆ ਮੂਰਖ ਵਾਲਾ ਜੀਵਨ ਗੁਰੂ ਜੀ ਕਹਿੰਦੇ ਬਤੀਤ ਕਰਕੇ ਇੱਥੋਂ ਜਾਂਦੀ ਹੈ ਜੀ। ਮੂਰਖ, ਬਸ ਮੂਰਖਾਂ ਵਾਲਾ ਜੀਵਨ ਇੱਥੋਂ ਬਤੀਤ ਕਰਕੇ ਟੱਪ ਜਾਂਦੇ ਆ ਜੀ, ਮੂਰਖਾਂ ਵਾਂਗੂ ਖਾਹੀ ਖਾਹੇ ਖਾ ਰਹੇ ਆ ਜੀ ਦੁਨੀਆ। ਵੇਖਦੇ ਹਾਂ ਕੀ ਹਾਲ ਹੈ ਦੁਨੀਆ ਦਾ ਜੀ। ਕਿੰਨੀ ਦੁਨੀਆ ਗੁਰੂ ਜੀ ਕਹਿੰਦੇ ਤੈਥੋਂ ਲੈ ਲੈ ਕੇ ਮੁੱਕਰ ਜਾਂਦੀ ਪਰਮਾਤਮਾ, ਕਿੰਨੀ ਦੁਨੀਆ ਮੂਰਖਾਂ ਵਾਂਗੂ ਖਾ ਰਹੀ ਹੈ। ਵੇਖੋ ਜੀ, ਲੋੜ ਹੈ ਸਰੀਰ ਦੀ ਭੋਜਨ, ਪਰ ਭੋਜਨ ਵਾਸਤੇ ਜਿਉਣ ਲੱਗ ਜਾਣਾ, ਬਸ ਦਿਨੇ ਖਾ ਲਿਆ, ਤੜਕੇ ਖਾ ਲਿਆ, ਦਿਨੇ ਖਾ ਲਿਆ, ਆਥਣੇ ਖਾ ਲਿਆ, ਸੌਂ ਗਏ। ਤੇ ਬਾਣੀ ਵਿੱਚ ਗੁਰੂ ਜੀ ਨੇ ਕਹਿ ਦਿੱਤਾ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਉਹ ਮਨਾ ਰਹਿਣਾ ਨਹੀਂ ਇੱਥੇ ਸੰਸਾਰ ਦੇ ਵਿੱਚ, ਪੱਕੇ ਕਿੱਲੇ ਨਹੀਂ ਗੱਡੇ ਕਿਸੇ ਦੇ। ਕਿਉਂ ਐਵੇਂ ਤੂੰ ਖਾ ਪੀ ਕੇ ਆਪਦੇ ਜੀਵਨ ਨੂੰ ਬਸ ਟਪਾ ਰਿਹਾ ਹੈ। ਬਸ ਅਚੇਤ ਮਨੁੱਖ, ਜਿੰਨਾ ਮਨੁੱਖ ਜੀ ਮੂੜ ਹੋ ਜਾਂਦਾ ਹੈ, ਉਹ ਬਸ ਇੱਥੇ ਤੱਕ ਸੀਮਿਤ ਹੋ ਜਾਂਦਾ ਜੀ, ਖਾ ਲਿਆ ਪੀ ਲਿਆ, ਬਸ ਮਾੜਾ ਮੋਟਾ ਕੰਮ ਧੰਦਾ ਕਰ ਲਿਆ, ਪਸ਼ੂਆਂ ਵਾਲੀ ਬਿਰਤੀ ਜੀ ਬਣ ਜਾਂਦੀ ਹੈ ਉਹਦੀ ਬੰਦੇ ਦੀ। ਹੁਣ ਪਸ਼ੂ ਇਹੀ ਹੈ ਨਾ ਜੀ, ਖਾ ਲਿਆ ਪੱਠੇ ਖਾ ਲਏ, ਦੁੱਧ ਦਿੱਤਾ, ਬਸ। ਕੇਵਲ ਕੁਝ ਜਿਹੜੇ ਪਸ਼ੂ ਹੈ ਉਹ ਚੇਤਨ ਅਵਸਥਾ ਬੰਦੇ ਤੋਂ ਵੀ ਅੱਗੇ ਹੈ। ਕਿਹੜੇ ਜੀ ਮੈਂ ਤੁਹਾਨੂੰ ਗਿਣਾ ਦਿਆਂ। ਇੱਕ ਤਾਂ ਗਊ, ਦੇਸੀ ਗਊ, ਗਊ ਦੀ, ਦੂਸਰਾ ਇੱਕ ਘੋੜਾ, ਹਾਥੀ ਤੇ ਮੋਰ। ਦੁਬਾਰੇ ਫੇਰ ਕਰ ਲਓ ਨੋਟ, ਗਊ, ਹਾਥੀ, ਘੋੜਾ ਤੇ ਮੋਰ, ਇਹ ਜਾਨਵਰ ਐਸੇ ਹੈ, ਇਹਨਾਂ ਦੀ ਚੇਤਨ ਅਵਸਥਾ ਮਨੁੱਖ ਤੋਂ ਵੀ ਅੱਗੇ ਹੈ ਜੀ। ਇਹਨਾਂ ਨੂੰ ਦੁੱਖ ਸੁੱਖ ਮਹਿਸੂਸ ਹੁੰਦਾ ਗਾ। ਆ ਹਾਥੀ ਵੇਖਦੇ ਨਾ, ਹੈਦਰਾਬਾਦ ਦਾ ਜੰਗਲ ਚਾਰ ਸੌ ਏਕੜ ਦਾ, ਵੈਸੇ ਉੱਤੇ ਸਟੇ ਮਿਲ ਗਿਆ ਜੀ ਹੁਣ। ਸਰਕਾਰ ਸੁਪਰੀਮ ਕੋਰਟ ਨੇ ਉੱਤੇ ਸਟੇ ਦੇਤਾ। ਉਜਾੜ ਰਹੇ ਸੀ, ਹਾਥੀ ਨੇ ਜੇਸੀਬੀ ਨੂੰ ਟੱਕਰ ਮਾਰੀ, ਕਹਿੰਦੇ ਸਾਡੇ ਤੁਸੀਂ ਘਰ ਢਾਹ ਰਹੇ ਹੋ। ਤੇ ਜਿਹੜੇ ਜਾਨਵਰ ਵਿਚਾਰੇ ਹਿਰਨ ਸੀ, ਉਹ ਬੰਦਿਆਂ ਦੀ ਸ਼ਰਨ ਲੈ ਰਹੇ ਆ। ਚੀਤੇ ਘਰਾਂ 'ਚ ਵੜੇ ਫਿਰਦੇ ਆ, ਸ਼ੇਰ ਘਰਾਂ 'ਚ ਵੜੇ ਫਿਰਦੇ ਆ। ਵੀ ਮਨੁੱਖ ਕੁਦਰਤ ਦੇ ਨਾਲ ਕਿੱਡਾ ਵੱਡਾ ਖਿਲਵਾੜ ਕਰ ਰਿਹਾ ਪਿਆਰਿਓ। ਪਰ ਚੇਤੇ ਰੱਖਿਓ, ਇਹਨਾਂ ਜਾਨਵਰਾਂ ਦੀ ਹਾਅ ਜਦੋਂ ਉੱਪਰ ਨੂੰ ਮੂੰਹ ਕਰਕੇ ਉਹ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰ ਦੇਣਗੇ ਨਾ, ਹੋ ਸਕਦਾ ਦੁਨੀਆ ਵਿਨਾਸ਼ ਹੀ ਹੋ ਜਾਵੇ ਸਾਰੀ, ਕੋਈ ਪਤਾ ਨਹੀਂ ਗਾ। ਉਹਦੇ ਅਰਦਾਸ ਕਰਦੇ ਆ ਨਾ ਜਾਨਵਰ ਅਕਸਰ, ਜਦੋਂ ਕਿਸੇ ਦਾ ਘਰ ਢਾਵਾਂਗੇ ਜੀ ਆਪਾਂ, ਜਾਨਵਰ ਅੰਦਰ ਕਰੂਗਾ ਤਾਂ ਸਹੀ, ਰੱਬਾ ਵੀ ਸਾਨੂੰ ਤਾਂ ਰਹਿਣ ਵੀ ਨਹੀਂ ਦਿੱਤਾ ਜਾ ਰਿਹਾ। ਮਨੁੱਖ ਐਡਾ, ਕਹਿੰਦੇ ਜੀ ਉੱਥੇ ਅਸੀਂ ਪਤਾ ਨਹੀਂ ਕਿਹੜਾ ਮੈਂ I T park ਬਣਾਉਣਾ, ਕੀ ਬਣਾਉਣਾ ਗਾ। ਇਹ ਮਨੁੱਖ ਨੇ ਕਹਿੰਦੇ ਉੱਨਤੀ ਦੇ ਨਾਂ ਦੇ ਉੱਤੇ ਜੀਵਾਂ ਨੂੰ ਵੀ ਬਹੁਤ ਦੁੱਖ ਦਿੱਤਾ ਹੈ ਜੀ। ਬਣਾਈ ਹੋਈ ਕੁਦਰਤ ਦੇ ਵਿਧਾਨ ਨੂੰ ਮਨੁੱਖ ਨੇ ਨਿਯਮਾਂ ਦੀ ਉਲੰਘਣਾ ਕੀਤੀ ਹੈ। ਤਰਾਸਦੀ ਆਉਂਦੀ ਹੈ ਨਾ ਫਿਰ ਜੀ। ਆ ਪਿੱਛੇ ਜੇ ਆਪਾਂ ਕਈ ਸਾਲ ਹੋ ਗਏ ਉੱਤਰਾਖੰਡ ਦੇ ਵਿੱਚ ਤਰਾਸਦੀ ਆਈ ਸੀ ਨਾ, ਫਿਰ ਜਿਹੜੇ ਝਰਨਿਆਂ ਦਾ ਮੂੰਹ ਮੋੜਿਆ ਸੀਗਾ, ਵੱਢ ਵੱਢ ਕੇ ਢੱਕ ਢੱਕ ਕੇ ਪੱਥਰ ਉਧਰਲੇ ਦੂਜੇ ਪਾਸੇ ਕਰ ਦਿੱਤਾ ਝਰਨਿਆਂ ਦਾ ਮੂੰਹ ਕੁਦਰਤ ਨੇ। ਕਹਿੰਦੇ ਜਿਹੜੇ ਉੱਥੋਂ ਦੇ ਕਹਿੰਦੇ ਪੁਰਾਣੇ ਬਜ਼ੁਰਗ ਦੱਸਦੇ ਸੀ ਵੀ ਜਿੱਥੋਂ ਦੇ ਝਰਨੇ ਪਹਿਲਾਂ ਚੱਲਦੇ ਸੀ ਨਾ, ਕੁਦਰਤ ਨੇ ਕਹਿੰਦੇ ਉੱਥੋਂ ਦੀ ਝਰਨੇ ਚਲਾਏ ਜੀ। ਵੇਖੋ ਤੁਸੀਂ, ਜਿੱਥੋਂ ਦੀ ਪਹਿਲਾਂ ਝਰਨੇ ਚੱਲਦੇ ਸੀ, ਕੁਦਰਤ ਆਪ ਦਾ ਰੂਪ ਲੈ ਲੈਂਦੀ ਕਈ ਵਾਰ, ਜਦੋਂ ਆਪ ਦੀ ਆਈ ਤੇ ਆ ਜਾਂਦੀ ਹੈ। ਕਿੰਨੀ ਦੁਨੀਆ ਫਿਰ ਪਹਾੜਾਂ ਦੇ ਥੱਲੇ ਵਿੱਚ ਨੱਪੀ ਗਈ ਸੀ ਜੀ ਉਦੋਂ। ਕੁਦਰਤ ਨਾਲ ਬੰਦੇ ਨੇ ਕੀ ਕੀਤਾ ਸੀ ਜੀ, ਤੁਹਾਨੂੰ ਦੱਸ ਦੇਵਾਂ ਹਿਸਟਰੀ, ਤੁਸੀਂ ਉਹਦਾ ਨਾਮ ਪੜ੍ਹੀ ਹੋਵੇ। ਪਤਾ ਕੀ ਕੀਤਾ ਸੀ? ਵੱਢ ਵੱਢ ਕੇ ਪਹਾੜ ਕੋਠੀਆਂ ਪਾ ਲਈਆਂ ਸੀ ਉੱਥੇ, ਕੋਠੀਆਂ ਪਾ ਲਈਆਂ, ਵਿੱਚ ਨਾਲ ਵਧੀਆ ਵਧੀਆ ਸੜਕਾਂ ਕੱਢ ਲਈਆਂ, ਆਪਦੀ ਮਰਜ਼ੀ ਨਾਲ ਉੱਥੇ ਵਧੀਆ ਹੋਟਲ ਖੋਲ੍ਹ ਲਏ ਲੋਕਾਂ ਦੀ ਸਹੂਲਤ ਵਾਸਤੇ ਜਿਹੜੇ ਜਾਂਦੇ ਸੀ। ਫਿਰ ਕੁਦਰਤ ਨੇ ਵਿਖਾਇਆ ਰੰਗ, ਕਹਿੰਦੇ ਬੰਦਿਆ ਮੈਂ ਵੀ ਹੈਗੀ ਕੁਦਰਤ ਕਹਿੰਦੀ, ਕੁਦਰਤ ਨਾਲ ਖਿਲਵਾੜ ਕਰਦਾ, ਕੁਦਰਤ ਹੈਗੀ ਹੈ। ਸੋ ਕਿੰਨੀ ਦੁਨੀਆ ਮੂਰਖ ਹੈ, ਗੁਰੂ ਜੀ ਕਹਿੰਦੇ ਖਾਹੀ ਖਾਹੇ, ਆਪਣਾ ਹੱਕ ਬੇਹੱਕਾ ਹੀ ਖਾਈ ਜਾਂਦੇ ਆ। ਕਿੰਨੀ ਦੁਨੀਆ, ਗੁਰੂ ਜੀ ਕਹਿੰਦੇ ਕੇਤਿਆਂ ਦੁੱਖ ਭੂਖ ਸਦ ਮਾਰ।
ਇਹ ਜੋ ਦੁੱਖ ਤੇ ਭੁੱਖ, ਦੋ ਗੱਲਾਂ ਗੁਰੂ ਨਾਨਕ ਪਾਤਸ਼ਾਹ ਨੇ ਇਸ ਪੰਕਤੀ ਵਿੱਚ ਕੀਤੀਆਂ ਜੀ, ਦੁੱਖ ਤੇ ਭੁੱਖ। ਚੇਤੇ ਰੱਖਿਓ, ਈਸਾਈ ਧਰਮ ਦੇ ਵਿੱਚ ਵੀ, ਮੁਸਲਮਾਨ ਧਰਮ ਦੇ ਵਿੱਚ ਵੀ ਤੇ ਕੁਝ ਹੋਰ ਜੈਨ ਧਰਮ ਦੇ ਵਿੱਚ ਵੀ, ਬੁੱਧ ਧਰਮ ਦੇ ਵਿੱਚ ਵੀ ਜੋ ਦੁੱਖ ਤੇ ਭੁੱਖ ਨੂੰ ਉਹਨੂੰ ਇੱਕ ਕੁਦਰਤੀ ਕਰੋਪੀ ਸਮਝੀ ਜਾਂਦੀ ਹੈ। ਜਿਹੜੇ ਬੰਦੇ ਕੋਲੇ ਦੁੱਖ ਆ ਨਾ ਤੇ ਭੁੱਖ ਹੈ, ਇਹਨਾਂ ਧਰਮਾਂ ਦੇ ਵਿੱਚ ਦੁੱਖ ਤੇ ਭੁੱਖ ਨੂੰ ਕੁਦਰਤ ਕਰੋਪੀ ਸਮਝਦੇ ਆ ਵੀ ਕਰੋਪ ਕਰੋਪੀ ਹੈ ਇਹ, ਜਿਹਦੇ ਬੰਦੇ ਕੋਲੇ ਦੁੱਖ ਆ ਗਿਆ ਤੇ ਭੁੱਖ ਆ ਗਈ। ਪਰ ਗੁਰੂ ਨਾਨਕ ਪਾਤਸ਼ਾਹ ਦੁੱਖ ਤੇ ਭੁੱਖ ਨੂੰ ਵੀ ਪ੍ਰਮਾਤਮਾ ਦੀ ਦਾਤ ਕਹਿੰਦੇ ਆ ਜੀ। ਇਹ ਵੀ ਦਾਤ ਹੈ ਉਹਦੀ, ਸਾਨੂੰ ਦੁੱਖ ਦਿੱਤਾ ਹੈ, ਹੋ ਸਕਦਾ ਬੰਦਿਆ ਤੂੰ ਪ੍ਰਮਾਤਮਾ ਨੂੰ ਭੁੱਲਿਆ ਹੋਵੇਂ, ਦੁੱਖ ਦੀ ਚੋਟ ਨਾਲ ਤੈਨੂੰ ਪ੍ਰਮਾਤਮਾ ਯਾਦ ਆ ਜਾਵੇ। ਭੁੱਖ ਦਿੱਤੀ ਹੈ, ਹੋ ਸਕਦਾ ਭੁੱਖ ਦੇ ਵਿੱਚ ਤੂੰ ਪ੍ਰਮਾਤਮਾ ਨੂੰ ਯਾਦ ਕਰ ਲਵੇਂ, ਪ੍ਰਮਾਤਮਾ ਵੀ ਕੋਈ ਨਾ ਕੋਈ ਹੀਲਾ ਕਰ। ਦੁੱਖ ਤੇ ਭੁੱਖ ਵੀ ਉਹ ਪ੍ਰਮਾਤਮਾ ਦੀ ਦਾਤ ਹੈ ਜੀ। ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ, ਇਹ ਵੀ ਤੇਰੀ ਦਿੱਤੀ ਹੋਈ ਦਾਤ ਹੀ ਆ ਮਾਲਕਾ। ਮੇਰੀ ਸੁਰਤ ਵਿਗੜ ਗਈ ਸੀ ਜਦੋਂ ਮੈਂ ਸੌਖਾ ਹੋ ਗਿਆ, ਬਸ ਮੈਂ ਤੈਨੂੰ ਭੁੱਲ ਗਿਆ ਪ੍ਰਮਾਤਮਾ, ਫਿਰ ਤੂੰ ਦੁੱਖ ਦੀ ਚੋਟ ਦਿੱਤੀ। ਦੁੱਖ ਦਿੰਦਾ ਜੀ ਪ੍ਰਮਾਤਮਾ। ਜਦੋਂ ਬੰਦਾ ਮਨੁੱਖ ਦੀ ਸੁਰਤ ਵਿਕਾਰੀ ਹੋ ਜਾਂਦੀ ਹੈ ਨਾ, ਪ੍ਰਮਾਤਮਾ ਫਿਰ ਦੁੱਖ ਦੀ ਚੋਟ ਦੇ ਕੇ ਮਨੁੱਖ ਦੀ ਸੁਰਤ ਨੂੰ ਲਾਉਂਦਾ ਜੀ, ਇੱਧਰ ਆ ਬੰਦਿਆ, ਕਿੱਧਰ ਤੁਰਿਆ ਫਿਰਦਾਂਗਾ ਵਿਕਾਰਾਂ ਦੇ ਵਿੱਚ, ਮਾੜੀ ਬਿਰਤੀ ਵਿੱਚ ਕਿੱਧਰ ਤੁਰਿਆ ਫਿਰਦਾਂਗਾ। ਦੁੱਖ ਦੀ ਚੋਟ ਦੁਆਰਾ ਹੀ ਮਨੁੱਖ ਨੂੰ ਫਿਰ ਜਾਗ ਆਉਂਦੀ ਹੈ ਜੀ। ਉਹ ਪ੍ਰਮਾਤਮਾ ਦਿੱਤਾ ਹੋਇਆ ਦੁੱਖ ਵੀ ਫਿਰ ਦਾਤ ਬਣ ਗਿਆ, ਬਣ ਗਿਆ ਨਾ ਦਾਤ, ਜਦੋਂ ਦਾਤਾ ਯਾਦ ਆ ਗਿਆ ਜੀ, ਦਾਤ ਬਣ ਗਿਆ। ਕਈ ਵਾਰ ਭੁੱਖ ਹੁੰਦਾ ਹੈ, ਭੁੱਖ ਮਨੁੱਖ ਨੂੰ ਵੇਖਣੀ ਪੈ ਜਾਂਦੀ ਹੈ, ਵੱਡੇ ਵੱਡੇ ਘਰਾਂ ਨੂੰ ਪਿਆਰੋ ਭੁੱਖ ਵੇਖਣੀ ਪੈ ਜਾਂਦੀ ਕਈ ਵਾਰ। ਦੱਸਦੇ ਆ ਪੁਰਾਣੇ ਬਜ਼ੁਰਗ ਵੀ ਜਿਨ੍ਹਾਂ ਕੋਲੇ ਅੱਜ ਇੰਨੀਆਂ ਇੰਨੀਆਂ ਜ਼ਮੀਨਾਂ ਹੈ, ਕਈ ਇੱਕ ਵਾਰ ਉਹਨਾਂ ਦੇ ਘਰ ਦੇ ਵਿੱਚ ਪਕਾਉਣ ਵਾਸਤੇ ਆਟਾ ਵੀ ਨਹੀਂ ਹੁੰਦਾ ਸੀਗਾ। ਵੀ ਇਸੇ ਵੀ ਕਿਉਂਕਿ ਭੁੱਖ ਦੇ ਵਿੱਚ ਪ੍ਰਮਾਤਮਾ ਯਾਦ ਆ ਜਾਂਦਾ ਕਈ ਵਾਰ ਜੀ, ਭੁੱਖ ਦੇ ਵਿੱਚ ਚੰਗੇ ਪਾਸੇ ਮਨੁੱਖ ਲੱਗ ਜਾਂਦਾ ਹੈ। ਸਰਹੋ ਵਿਚਾਰ ਗੁਰੂ ਜੀ ਕਹਿੰਦੇ ਬੰਦ ਖਲਾਸੀ ਭਾਣੈ ਹੋਏ, ਹੇ ਪ੍ਰਮਾਤਮਾ ਤੇਰੀ ਰਜ਼ਾ ਵਿੱਚ ਚੱਲਣਾ ਹੀ ਅਸਲ ਵਿੱਚ ਮੇਰੀ ਬੰਦ ਖਲਾਸੀ ਹੈ। ਮੇਰਾ ਛੁਟਕਾਰਾ ਨਾ ਜਿਹੜਾ ਤੇਰੀ ਰਜ਼ਾ ਵਿੱਚ ਚੱਲ ਕੇ ਹੀ ਹੋਣਾਗਾ। ਪਿਆਰੋ, ਪ੍ਰਮਾਤਮਾ ਦੀ ਰਜ਼ਾ ਵਿੱਚ ਚੱਲ ਕੇ ਹੀ ਸਾਡਾ ਖਹਿੜਾ ਛੁੱਟਣਾਗਾ। ਵੀ ਜੋ ਕੁਝ ਹੋ ਰਿਹਾ ਪ੍ਰਮਾਤਮਾ ਤੇਰੀ ਰਜ਼ਾ ਬਸ। ਕਿਉਂਕਿ ਸਾਇੰਸ ਨੇ ਕੀ ਕੀਤਾਗਾ, ਸਾਇੰਸ ਨੇ ਪਦਾਰਥ ਨੂੰ ਭੰਨ ਤੋੜ ਕੇ ਆਪਦੇ ਅਨੁਕੂਲ ਕਰ ਲਿਆ। ਬਸ ਪ੍ਰਮਾਤਮਾ ਦੇ ਪਿਆਰਿਆਂ ਤੇ ਸਾਇੰਸਦਾਨਾਂ ਦੇ ਵਿੱਚ ਇਹੀ ਫਰਕ ਹੈ। ਰੱਬ ਦੇ ਪਿਆਰਿਆਂ ਨੇ ਕੁਦਰਤ ਦੇ ਨਿਯਮਾਂ ਨੂੰ ਅਪਣਾ ਕੇ ਆਪਣੇ ਆਪ ਨੂੰ ਕੁਦਰਤ ਦੇ ਅਨੁਕੂਲ ਕਰ ਲਿਆ, ਪਰ ਸਾਇੰਸਦਾਨਾਂ ਨੇ ਕੁਦਰਤ ਦੇ ਪਦਾਰਥ ਨਾਲ ਛੇੜਛਾੜ ਕਰਕੇ ਪਦਾਰਥ ਨੂੰ ਆਪਣੇ ਅਨੁਕੂਲ ਕਰ ਲਿਆ।
ਤੁਹਾਨੂੰ ਸਮਝ ਆ ਜਾਊਗਾ ਨਾ, ਜਿਵੇਂ ਹੁਣ ਆਹ ਆਪਾਂ ਏਸੀ ਵਰਤ ਰਹੇ ਹਾਂ, ਠੰਡ ਗਰਮੀ ਦੇ ਅਨੁਕੂਲ ਨਹੀਂ ਆਪਣਾ ਸਰੀਰ ਝੱਲ ਨਹੀਂ ਸਕਦੇ ਆਪਾਂ, ਤੇ ਇਹਨਾਂ ਨੇ ਕੀ ਕੀਤਾ ਸਾਇੰਸ ਵਾਲਿਆਂ ਨੇ, ਏਸੀ ਬਣਾਤਾ ਜੀ, ਵੀ ਤਾਪਮਾਨ ਆਪਦੇ ਸਰੀਰ ਦੇ ਅਨੁਕੂਲ ਕਰ ਲਿਆ, ਕਿਉਂਕਿ ਜ਼ਿਆਦਾ ਟੈਂਪਰੇਚਰ ਪੱਚੀ ਡਿਗਰੀ ਤੋਂ ਬਾਅਦ ਜਦੋਂ ਸਰੀਰ ਸਾਡਾ ਫਿਰ ਗਰਮੀ ਮਹਿਸੂਸ ਕਰਨੀ ਸ਼ੁਰੂ ਕਰ ਦਿੰਦਾ ਜੀ। ਆ ਸਰੀਰ ਦਾ ਤਾਪਮਾਨ ਜਿਹੜਾ ਅਖੀਰ ਸੈਂਤੀ ਡਿਗਰੀ ਹੈ ਜੀ ਆਪਣਾ, ਸੈਂਤੀ ਡਿਗਰੀ ਤੱਕ ਆਪਾਂ ਜੋ ਸਹਿਣ ਕਰ ਸਕਦੇ ਹਾਂ, ਉਸ ਤੋਂ ਬਾਅਦ ਫਿਰ ਆਪਾਂ ਨੂੰ ਸਰੀਰ ਨੂੰ ਤੌਰ ਆਉਣੇ ਸ਼ੁਰੂ ਹੋ ਜਾਂਦੇ ਆ ਜੀ। ਵੇਖਦੇ ਨਾ, ਇਹ ਤੋਂ ਬਾਅਦ ਦਾ ਤਾਪਮਾਨ ਵੱਧ ਜਾਂਦਾ ਹੈ। ਹੁਣ ਕੱਲ੍ਹ ਦਾ ਤਾਪਮਾਨ ਦੱਸਦੇ ਆ ਵੀ ਬਿਆਲੀ ਡਿਗਰੀ ਤਾਪਮਾਨ ਦੱਸਦੇ ਆ, ਇੰਨੀ ਗਰਮਾਇਸ਼। ਸੋ ਇਹ ਪ੍ਰਮਾਤਮਾ ਨੇ, ਗੁਰੂ ਜੀ ਕਹਿੰਦੇ ਬੰਦ ਖਲਾਸੀ ਭਾਣਾ ਹੋਏ, ਰੱਬ ਦੇ ਪਿਆਰੇ ਉਹਦੀ ਰਜ਼ਾ ਵਿੱਚ ਹੀ ਚੱਲਦੇ ਬਸ, ਜਿੱਥੇ ਠੀਕ ਹੈ, ਹੈ ਪ੍ਰਮਾਤਮਾ ਤੇਰੀ ਰਜ਼ਾ ਵਿੱਚ ਬੰਦ ਖਲਾਸੀ ਭਾਣਾ ਹੋਏ, ਹੋਰ ਆਖ ਨਾ ਸਕੈ ਕੋਈ, ਹੋਰ ਕੋਈ ਆਖ ਵੀ ਨਹੀਂ ਸਕਦਾ ਕੁਝ। ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆਂ ਮੂੰਹ ਖਾਏ। ਗੁਰੂ ਜੀ ਕਹਿੰਦੇ ਜੇ ਕੋਈ ਆਖਣ ਦੀ ਕੋਸ਼ਿਸ਼ ਕਰੂਗਾ ਉਹ ਪ੍ਰਮਾਤਮਾ ਦੇ ਗੁਣਾਂ ਨੂੰ, ਫਿਰ ਉਹਨੂੰ ਫਿਰ ਮੂੰਹ ਦੀਆਂ ਪਿਆਰੋ ਖਾਣੀਆਂ ਪੈਂਦੀਆਂ, ਉਹਨੂੰ ਫਿਰ ਖਾਣਾ ਪੈਣਾ ਮੂੰਹ ਦੀਆਂ, ਉਹਨੂੰ ਚੋਟਾਂ ਸਹਿਣੀਆਂ ਪੈਣਗੀਆਂ ਫਿਰ। ਉਹ ਜਾਣੈ ਜੇਤੀਆਂ ਮੂੰਹ ਖਾਏ, ਆਪੇ ਜਾਣੈ ਆਪੇ ਦੇ। ਉਹ ਪ੍ਰਮਾਤਮਾ ਆਪ ਹੀ ਜਾਣਦਾ ਜੀ, ਬਣਾਏ ਹੋਏ ਵਿਧਾਨ ਨੂੰ, ਕੁਦਰਤ ਦੇ ਨਿਯਮ ਉਹ ਪ੍ਰਮਾਤਮਾ ਨੇ ਆਪ ਹੀ ਬਣਾਏ। ਆਪੇ ਜਾਣੈ ਆਪੇ ਦੇ, ਆਖੈ ਸੇ ਪੇ ਕੇਈ ਕੇ। ਵਿਰਲਿਆਂ ਵਿੱਚੋਂ ਕੋਈ ਵਿਰਲਾ ਉਹਨੂੰ ਪ੍ਰਮਾਤਮਾ ਨੂੰ ਆਖਣ ਵਾਲੇ ਨਾ, ਜੋ ਜਿਹੜੇ ਅੰਦਰੋਂ ਕਹਿੰਦੇ ਆ, ਜਿਵੇਂ ਬਾਣੀ ਚ ਆਉਂਦਾ ਸ਼ਬਦ ਜੱਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ। ਕਹਿੰਦੇ ਜੱਗ ਵਿੱਚ ਹੈਗੇ ਆ ਉੱਤਮ ਮਨੁੱਖ ਜਿਹੜੇ ਚੰਗੇ ਆ, ਪਰ ਵਿਰਲਿਆਂ ਵਿੱਚੋਂ ਵੀ ਕੋਈ ਵਿਰਲਾ ਵੀ ਜਿਹੜਾ ਪ੍ਰਮਾਤਮਾ ਦੇ ਨਿਯਮ ਵਿੱਚ ਆਪਣੇ ਆਪ ਨੂੰ ਚਲਾ ਰਿਹਾ। ਗੱਲ ਪਿੱਛੇ ਯਾਦ ਰੱਖਿਓ, ਸਾਰੇ ਨਿਯਮ ਦੀ ਚੱਲ ਰਹੀ ਹੈ ਜੀ, ਵੀ ਆਪਣੇ ਆਪ ਨੂੰ ਕੁਦਰਤ ਦੇ ਅਨੁਕੂਲ ਹੀ ਚੱਲ, ਬਸ ਜਿਵੇਂ ਕੁਦਰਤ ਚਲਾ ਰਹੀ ਹੈ ਉਵੇਂ ਸਾਬਤ ਸੂਰਤ ਰਹਿਣਾ। ਸਿਰ ਦੇ ਕੇਸਾਂ ਦੀ ਮੰਨ ਲਓ ਵੀ ਸਿਰ ਦੇ ਜਿਹੜੇ ਕੇਸ ਆ, ਪੈਰਾਂ ਦੇ ਅੰਗੂਠੇ ਤੋਂ ਲੈ ਕੇ ਸਿਰ ਦੇ ਇੱਕ ਇੱਕ ਰੋਮ ਨੂੰ ਸਾਬਤ ਸੂਰਤ ਰਹਿਣਾ, ਇਹ ਵੀ ਇੱਕ ਗੁਰਸਿੱਖਾਂ ਦੇ ਹਿੱਸੇ ਆਇਆ ਪਿਆਰੋ। ਬਹੁਤ ਘੱਟ ਦੁਨੀਆ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਸਾਬਤ ਸੂਰਤ ਰਹਿੰਦੀ ਹੈ। ਬੜੀ ਗਹਿਰੀ ਹੈ ਜੀ ਗੱਲ, ਧਿਆਨ ਨਾਲ ਸੁਣਿਓ। ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਰੋਮ ਨਾ ਕੱਟਣੇ, ਇਹ ਵੀ ਉਹਦੇ ਕੁਦਰਤ ਦੇ ਨਿਯਮ ਵਿੱਚ ਰਹਿਣਾ ਹੀ ਹੈ ਬਸ। ਪਿਆਰਿਓ, ਬਹੁਤ ਵੱਡੀ ਦਾਤ ਹੈ ਜਿਹੜਾ ਮਨੁੱਖ ਇਹ ਨਹੀਂ ਕਰਦਾ। ਬਹੁਤ ਵੱਡੀ ਦਾਤ ਕੁਦਰਤ ਦੇ ਨਿਯਮ ਵਿੱਚ ਚੱਲ ਰਿਹਾ ਹੈਗਾ। ਜੋ ਦਿੱਤਾ ਹੈ ਪ੍ਰਮਾਤਮਾ ਨੇ ਸਾਡੇ ਸਰੀਰ ਤੇ ਇੱਕ ਇੱਕ ਰੋਮ, ਸਾਇੰਸ ਵਾਲਿਆਂ ਨੇ ਵੀ ਸਿੱਧ ਕਰ ਦਿੱਤਾ ਕਿ ਬੰਦੇ ਵਾਸਤੇ ਬਹੁਤ ਸਹਾਈ ਹੈ, ਬਹੁਤ ਸਹਾਈ ਹੈ ਜਿਹੜੇ ਪ੍ਰਮਾਤਮਾ ਨੇ ਸਾਡੇ ਸਰੀਰ ਤੇ ਰੋਮ ਦਿੱਤੇ ਹੈ। ਇਹ ਕੋਈ ਐਵੇਂ ਨਹੀਂ ਲਾਏ ਪ੍ਰਮਾਤਮਾ ਨੇ ਰੋਮ। ਆ ਇੱਕ ਵਾਰੀ ਆਪਣੇ ਨੇੜੇ ਪਿੰਡ ਦਾ ਮਨੁੱਖ ਹੈ, ਉਹਨੇ ਵੈਸੇ ਹੁਣ ਤਾਂ ਚਲਾਣਾ ਕਰ ਗਿਆ ਉਹ, ਵੀ ਰੋਮਾਂ ਦੀ ਮਹਾਨਤਾ ਦੱਸਦਾ ਤੁਹਾਨੂੰ ਮੈਂ। ਉਹਨੇ ਕੀ ਕੀਤਾ, ਉਹ ਜਿਹੜੀਆਂ ਖੂਹਾਂ ਲਾਉਂਦੇ ਆ, ਇਸ ਤਰ੍ਹਾਂ ਖੂਹਾਂ ਲਾਉਂਦਾ ਸੀ ਜੀ ਉਹ। ਉਹ ਕਿਤੇ ਮੁੜਕਾ ਆਇਆ ਸੀ ਸਰੀਰ ਨੂੰ ਪੂਰਾ, ਵੀ ਗਰਮੀ ਵਿੱਚ ਖੂਹੀ ਲਾ ਰਿਹਾ ਸੀਗਾ। ਇੱਕਦਮ ਨਿਕਲ ਕੇ ਤੇ ਮੋਟਰ ਦੇ ਪਾਣੀ ਠੰਡਾ ਜਿਹੜਾ ਫਿਲਟਰ ਵਾਲਾ ਹੁੰਦਾ ਉਹਦੇ ਵਿੱਚ ਨਹਾ ਲਿਆ ਅਤੇ ਆਹ ਸਰੀਰ ਦੇ ਰੋਮ ਬੰਦ ਹੋ ਗਏ ਉਹਦੇ ਜੀ। ਦਾਸ ਨੇ ਵੀ ਅੱਖੀਂ ਵੇਖਿਆ ਜੀ ਉਹਨੂੰ, ਧੁੱਪ ਦੇ ਵਿੱਚ ਗਿਣ ਕੇ ਤੀਹ ਸਕਿੰਟ ਨਹੀਂ ਖੜ ਸਕਦਾ ਸੀਗਾ ਉਹ, ਗਿਣ ਕੇ ਤੀਹ ਸਕਿੰਟ ਧੁੱਪ ਦੇ ਵਿੱਚ ਖੜ ਨਹੀਂ ਸਕਦਾ ਸੀਗਾ ਉਹ। ਕਿਉਂ? ਮੈਂ ਕਿਹਾ ਵੀ ਕੀ ਹੋ ਜਾਂਦਾ ਤੈਨੂੰ? ਕਹਿੰਦਾ ਸਰੀਰ ਮੱਚਣ ਲੱਗ ਜਾਂਦਾ, ਖਤਮ, ਜਦ ਐਂ ਲੱਗਦਾ ਅੱਗ ਲੱਗ ਗਈ ਸਰੀਰ ਨੂੰ। ਆਹ ਜਿਹੜੇ ਰੋਮ ਐਵੇਂ ਨਹੀਂ ਦਿੱਤੇ ਰੱਬ ਨੇ ਪਿਆਰੋ, ਪ੍ਰਮਾਤਮਾ ਨੇ ਠੰਡਾ ਰੱਖਦੇ ਆ। ਕੇਸ ਜਦੋਂ ਗਿੱਲੇ ਹੋ ਜਾਂਦੇ ਆ, ਇਹ ਜਿਹੜੇ ਸਾਡੇ ਰੋਮ ਹੈ ਇਹ ਠੰਡਾ ਹੋ ਕੇ ਨਾ ਉਹਨਾਂ ਫਿਰ ਠੰਡਾ ਰੱਖਣ ਦੀ ਕਪੈਸਿਟੀ ਬਣਾਈ ਪ੍ਰਮਾਤਮਾ ਨੇ। ਰੋਮ ਜਿਹੜੇ ਰੋਮ ਕੱਟਦੇ ਆ ਉਹਨਾਂ ਨੂੰ ਵੀ ਗਰਮੀ ਮਹਿਸੂਸ ਹੁੰਦੀ ਹੈ, ਪਿਆਰੋ ਚੇਤੇ ਰੱਖਿਓ, ਉਹਨਾਂ ਨੂੰ ਵੀ ਗਰਮੀ ਮਹਿਸੂਸ ਹੁੰਦੀ ਹੈ। ਜਿਹੜੇ ਰੋਮ ਆ ਸਰੀਰ ਦੇ ਰੋਮ ਕੱਟਦੇ ਆ ਨਾ ਕਈ, ਉਹਨਾਂ ਨੂੰ ਵੀ ਗਰਮੀ ਮਹਿਸੂਸ ਹੋਊਗੀ। ਜਿਹਦੇ ਰੋਮ ਪੂਰੇ ਆ ਸਰੀਰ ਉੱਤੇ ਉਹਨੂੰ ਗਰਮੀ ਬਹੁਤ ਘੱਟ ਮਹਿਸੂਸ ਹੁੰਦੀ ਹੈ, ਕਿਉਂਕਿ ਮੁੜਕੇ ਨੂੰ ਰਿਜ਼ਰਵ ਕਰਦੇ ਆ ਇਹ। ਸਰਹੋ ਵਿਚਾਰ ਗੁਰੂ ਜੀ ਕਹਿੰਦੇ ਪ੍ਰਮਾਤਮਾ ਤੇਰੀ ਰਜ਼ਾ ਵਿੱਚ ਚੱਲਣ ਬਸ। ਆਖੈ ਸੇਪੇ ਕਈ ਕੇ ਜਿਸ ਨੂੰ ਬਖਸ਼ੇ ਸਿਫਤ ਸਲਾਹ। ਹੇ ਪ੍ਰਮਾਤਮਾ, ਜਿਹਨੂੰ ਤੂੰ ਆਪਣੀ ਸਿਫਤ ਸਲਾਹ ਬਖਸ਼ ਦਿੰਦਾ ਹੈ, ਨਾਨਕ ਪਾਤਸ਼ਾਹੀ ਪਾਤਸ਼ਾਹ, ਉਹ ਬਾਦਸ਼ਾਹਾਂ ਦਾ ਵੀ ਬਾਦਸ਼ਾਹ ਹੈ ਜਿਹਨੂੰ ਪ੍ਰਮਾਤਮਾ ਤੂੰ ਆਪਣੀ ਸਿਫਤ ਸਲਾਹ ਬਖਸ਼ ਦਿੰਦਾ ਹੈ, ਜਿਹਨੂੰ ਤੂੰ ਆਪਣੇ ਨਾਮ ਦੀ ਦਾਤ ਬਖਸ਼ ਦਿੰਦਾ ਹੈ। ਇਹ ਪਿਆਰੋ ਨਾਮ ਦੀ ਦਾਤ ਵੀ ਪ੍ਰਮਾਤਮਾ ਦੀ ਦਿੱਤੀ ਹੋਈ ਦਾਤ ਹੀ ਹੈ ਬਸ। ਇਹ ਆਪਣੇ ਆਪ ਆਏ ਨੇ ਵੀ ਆਪਾਂ ਆਪ ਨਾਮ ਵੀ ਆਪਾਂ ਹੱਥ ਨਾਲ ਜਪ ਕਰ ਲਾਂਗੇ। ਜਿਹੜਾ ਹੱਥ ਦਾ ਜਪ ਰੱਬ ਦੇ ਪਿਆਰੇ ਨਹੀਂ ਕਰਦੇ ਜੀ। ਬਸ ਜਿੰਨਾ ਚਿਰ ਉਹਦੇ ਹੁਕਮ ਵਿੱਚ ਕਹਿੰਦੇ ਪ੍ਰਮਾਤਮਾ ਤੇਰੇ ਨਾਮ ਦੇ ਵਿੱਚੋਂ ਰਸ ਆਈ ਜਾਵੇ ਬਸ। ਰੱਬ ਦੇ ਪਿਆਰੇ ਸਦਾ ਹੀ ਭਿਖਾਰੀ ਬਣ ਕੇ ਰਹਿੰਦੇ ਗੁਰੂ ਦਰ ਤੇ, ਰਸ ਨਾ ਗਵਾਈ ਮਾਲਕਾ। ਬਾਣੀ ਪੜ੍ਹਨ ਵੇਲੇ ਰਸ ਆਈ ਜਾਵੇ। ਗੁਰਸਿੱਖੋ, ਗੁਰੂ ਕੋਲੇ ਬੈਠੇ ਆਪਾਂ, ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਹੈ। ਅਰਦਾਸ ਕਰਿਆ ਕਰੋ ਵੀ ਸਤਿਗੁਰੂ ਜਦੋਂ ਅਸੀਂ ਗੁਟਕਾ ਸਾਹਿਬ ਚੱਕਦੇ ਆ ਨਾ ਤੇ ਤੇਰੀ ਬਾਣੀ ਵਿੱਚੋਂ ਰਸ ਆਵੇ ਬਸ। ਇਹ ਰਸ ਆਉਣਾ ਹੀ ਪ੍ਰਮਾਤਮਾ ਦੀ ਦਿੱਤੀ ਹੋਈ ਦਾਤ ਹੈ।
ਤੇ ਜਦੋਂ ਗੁਟਕਾ ਸਾਹਿਬ ਚੱਕਿਆ, ਰਸ ਗਵਾਚਿਆਗਾ, ਓੜ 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 ਕਰਦਾ ਬਾਹਰ ਟੱਪ ਗਿਆ ਬੇਟੀ, ਪਤਾ ਹੀ ਨਹੀਂ ਲੱਗਿਆ ਕਦੋਂ ਜਪਜੀ ਸਾਹਿਬ ਪੜ੍ਹਿਆ ਗਿਆ, ਪਤਾ ਹੀ ਨਹੀਂ ਲੱਗਿਆ ਕਦੋਂ ਆਨੰਦ ਸਾਹਿਬ ਪੜ੍ਹਿਆ ਗਿਆ। ਵੀ ਸਤਿਗੁਰੂ, ਇਹ ਤੇਰੀਆਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਦਾਤ ਹੈ ਕਿਹੜੀ? ਵੀ ਤੇਰੀ ਬਾਣੀ ਪੜ੍ਹਨ ਵੇਲੇ, ਨਾਮ ਜਪਣ ਵੇਲੇ ਰਸ ਆਈ ਜਾਵੇ ਮਹਾਰਾਜ, ਸੁਰਤ ਰਸ ਵਿੱਚ ਰਵੇ, ਖੇੜੇ ਵਿੱਚ ਰਵੇ, ਇਹੀ ਦਾਤ ਹੈ ਗੁਰੂ ਦਿੱਤੀ ਹੋਈ। ਸੋ ਇਹ ਗੁਰੂ ਅੱਗੇ ਇਹੀ ਅਰਦਾਸ ਆਪਾਂ ਕਰਨੀ ਹੈ। ਪੱਚੀਵੀਂ ਪੌੜੀ ਦੀ ਵਿਆਖਿਆ ਜਿਹੜੀ ਸਮਾਪਤ ਹੋਈ ਹੈ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।